ਤੇਰੇ ਨੈਣ ਨਕਸ਼ ਅਤਿ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜਨਤਾ ਦੀ।
ਤੇਰੀ ਯਾਦ 'ਚ ਖਿੜ ਕੇ ਨੱਚ ਉੱਠਦੇ, ਪਏ ਮੱਧਮ ਵਿਚਾਰ ਉਦਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਤੂੰ ਯਾਦ ਆਵੇਂ ਤਾਂ ਜੀਂਦਾ, ਤੂੰ ਯਾਦ ਆਵੇਂ ਤਾਂ ਜੀਂਦਾ, ਜੇ ਵਿਸਰੇ ਤਾਂ ਮਰ ਜਾਂਦਾ। ਜਦ ਪ੍ਰੀਤ ਹੁਲਾਰਾ ਦਿੰਦੀ ਐ, ਮੈਂ ਭਉ ਸਾਗਰ ਤਰ ਜਾਂਦਾ ਹਾਂ। ਜਦ ਪ੍ਰੀਤ, ਪ੍ਰੀਤ, ਜਦ ਪ੍ਰੀਤ, ਜਦ ਪ੍ਰੀਤ ਹੁਲਾਰਾ ਦਿੰਦੀ ਐ, ਮੈਂ ਭਉ ਸਾਗਰ ਤਰ ਜਾਂਦਾ ਹਾਂ।
ਓ ਜਦ ਧੁਨ ਹੀ ਮੁਹੱਬਤ ਚੱਲਦੀ ਹੈ, ਹੋ ਜਾਂਦੇ ਬੰਦ ਖਲਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਤੇਰਾ ਦਰਸ਼ ਤਪੇ ਥੰਮ ਠਾਰ ਦਵੇ, ਤੂੰ ਕੀੜੀ ਬਣ ਧੀਰਜ ਬੰਨ੍ਹ ਦਿੰਦਾ। ਹੰਕਾਰੇ ਹੋਏ ਹਰਨਾਕਸ਼ ਨੂੰ, ਉਹਦੇ ਪਾਪ ਦਾ ਬਣਦਾ ਡੰਨ ਦਿੰਦਾ, ਤੂੰ ਉਹਦੇ ਪਾਪ ਦਾ ਬਣਦਾ ਡੰਨ ਦਿੰਦਾ।
ਲੋੜਾਂ ਦੇ ਪੀੜੇ ਲੋਕੀ ਨੇ ਨਿੱਤ ਆਉਣ ਸ਼ਿਕਾਇਤਾਂ ਪਾਸ ਮੇਰੇ। ਲੋੜਾਂ ਦੇ ਪੀੜੇ ਲੋਕੀ ਨੇ ਨਿੱਤ ਆਉਣ ਸ਼ਿਕਾਇਤਾਂ ਪਾਸ ਮੇਰੇ। ਤੇਰੀ ਪ੍ਰੀਤ, ਪ੍ਰੀਤ, ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਓ ਧਰਤੀ ਤੋਂ ਅੰਬਰ ਤੋੜੀ ਆ ਤੇਰਾ ਹੀ ਨੂਰ ਨਜ਼ਾਰਾ ਹੈ। ਫੁੱਲਾਂ ਦੀ ਟਹਿਕ ਸੁਗੰਧ ਭਰੀ, ਜਗ ਪ੍ਰੀਤਾਂ ਦਾ ਵਣਜਾਰਾ ਹੈ। ਆ ਜਗ ਪ੍ਰੀਤਾਂ ਦਾ ਵਣਜਾਰਾ ਹੈ।
ਦੇ ਮਸਤਕ ਨੂਰ ਪਿਆਰਾਂ ਦਾ, ਸਭ ਪਾਪ ਕਰੋ ਜੀ ਨਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਦਿਲ ਦੁੱਖ ਵਿੱਚ ਤਪ ਸੜ ਉੱਠਦਾ ਹੈ, ਆ ਦਿਲ ਦੁੱਖ ਵਿੱਚ ਤਪ ਸੜ ਉੱਠਦਾ ਹੈ। ਮੈਂ ਜਦ ਵਾਹਿਗੁਰੂ, ਮੈਂ ਜਦ ਵਾਹਿਗੁਰੂ, ਦਿਲ ਦੁੱਖ ਵਿੱਚ ਤਪ ਸੜ ਉੱਠਦਾ ਹੈ। ਮੈਂ ਜਦ ਵਾਹਿਗੁਰੂ ਆਖਾਂ ਠਰ ਜਾਂਦਾ, ਗਮ ਦੇ ਸ਼ੌ ਸਾਬਰ ਡੁੱਬਦਾ ਹਾਂ। ਮੈਂ ਤੇਰਾ ਨਾਮ ਲਵਾਂ ਤਾਂ ਤਰ ਜਾਂਦਾ, ਗਮ ਦੇ ਸ਼ੌ ਸਾਗਰ ਡੁੱਬਦਾ ਹਾਂ। ਮੈਂ ਤੇਰਾ ਨਾਮ ਲਵਾਂ ਤਾਂ ਤਰ ਜਾਂਦਾ, ਮੈਂ ਤੇਰਾ ਨਾਮ ਲਵਾਂ ਤਾਂ ਤਰ ਜਾਂਦਾ।
ਓ ਗੱਜ ਛੋਟੇ ਗਰਾਹ ਤੋਂ ਜਿਵੇਂ ਗਿਆ ਤਿਉਂ ਕਰ ਦਿਓ ਬਿਗਨ ਬਿਨਾਸ਼ ਮੇਰੇ। ਗੱਜ ਛੋਟੇ ਗਰਾਹ ਤੋਂ ਜਿਵੇਂ ਗਿਆ ਤਿਉਂ ਕਰ ਦਿਓ ਬਿਗਨ ਬਿਨਾਸ਼ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਜੋ ਕੁਝ ਦੁਨੀਆ ਤੇ ਰਮਕ ਰਿਹਾ, ਇਸ ਸਭ ਵਿੱਚ ਤੇਰਾ ਵਾਸਾ ਹੈ। ਇਸ ਲੱਖ 84 ਜੂਨਾਂ ਨੂੰ ਆ ਇੱਕ ਤੇਰਾ ਹੀ ਭਰਵਾਸਾ ਹੈ। ਉਸ ਲੱਖ 84 ਜੂਨਾਂ ਨੂੰ ਇੱਕ ਤੇਰਾ ਹੀ ਭਰਵਾਸਾ ਹੈ।
ਤੇਰੇ ਇੱਕ ਕਿਣਕੇ ਨਾ ਹੋ ਉੱਠਦਾ, ਸਾਵੇਂ ਬਹੁਤ ਵੱਡਾ ਪ੍ਰਕਾਸ਼ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਓ ਧਰਤੀ ਤੋਂ ਕੁਰਬਾਨ ਹਾਂ ਤੇਰੇ ਨਾਮ ਵਿਟੋਂ, ਜੋ ਜਪਣ ਮੰਗਾਂ ਮੈਂ ਧੂੜੀ ਨੂੰ, ਮੁਖ ਮੋੜੀਂ ਨਾ, ਦਿਲ ਤੋੜੀਂ ਨਾ। ਤੂੰ ਰੱਖ ਪੀਆ ਮੁਹੱਬਤ ਗੂੜ੍ਹੀ ਨੂੰ, ਮੁਖ ਮੋੜੀਂ ਨਾ, ਦਿਲ ਤੋੜੀਂ ਨਾ, ਰੱਖ ਪੀਆ ਮੁਹੱਬਤ ਗੂੜ੍ਹੀ ਨੂੰ।
ਪਲ ਭਰ ਦਾ ਵਿਛੋੜਾ ਜੁਗ ਜਿੱਡਾ, ਨਾ ਲੰਘਦੀ ਅੰਦਰ ਗਰਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਦਿਲ ਹੋਵੇ ਹਮਾਲਾਂ ਦੇ, ਆ ਦਿਲ ਹੋਵੇ ਵਾਂਗ ਹਮਾਲਾਂ ਦੇ, ਜੋ ਸੱਚਾਈ ਤੋਂ ਡੋਲੇ ਨਾ, ਜੀਭਾਂ ਵਿੱਚ ਐਸਾ ਰਸ ਭਰ ਦੋ, ਇਹ ਦੁਸ਼ਮਣ ਨੂੰ ਵੀ ਫਿੱਕਾ ਬੋਲੇ ਨਾ। ਜੀਭਾਂ ਵਿੱਚ ਐਸਾ ਰਸ ਭਰ ਦੋ, ਇਹ ਦੁਸ਼ਮਣ ਨੂੰ ਵੀ ਫਿੱਕਾ ਬੋਲੇ ਨਾ, ਦੁਸ਼ਮਣ ਨੂੰ ਵੀ ਫਿੱਕਾ ਬੋਲੇ ਨਾ।
ਉਹ ਲਿਖ ਲਿਖ ਕੇ ਬੈਂਕਾ ਗਾਉਂਦਾ ਰਹੇ, ਗੁਣ ਭਰੀ ਰੱਖੋ ਵਿੱਚ ਖਾਸ ਮੇਰੇ।
ਤੇਰੀ ਪ੍ਰੀਤ ਪ੍ਰੀਤ ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸੁਵਾਸ ਮੇਰੇ।
ਤੇਰੇ ਨਾਮ ਨਾ ਚੱਲਣ ਸੁਵਾਸ ਮੇਰੇ।
ਤੇਰੇ ਨਾਮ ਨਾ ਚੱਲਣ ਸੁਵਾਸ ਮੇਰੇ।